ਹੁਣ ਇਸ ਤੋਂ ਬਾਅਦ ਦੇ ਵਿੱਚ ਮੈਂ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਕਿ ਆਪਾਂ ਸੁਖਮਨੀ ਸਾਹਿਬ ਦੇ ਪਾਠਾਂ ਦੇ ਵਿੱਚ ਆਪਾਂ ਜੁੜਦੇ ਹਾਂ, ਹੌਲੀ ਹੌਲੀ ਇੱਕ ਕਰਕੇ, ਦੋ ਕਰਕੇ, ਤਿੰਨ ਕਰਕੇ ਆਪਾਂ ਜੁੜਦੇ ਜਾਈਏ। ਦੇਖੋ, ਆਪਾਂ ਪੁਰਾਣੀਆਂ ਬੀਬੀਆਂ, ਤੁਸੀਂ ਬਹੁਤ ਸਮੇਂ ਤੋਂ ਪਾਠ ਕਰਦੇ ਹੋ। ਬੜੀ ਮੈਨੂੰ ਖੁਸ਼ੀ ਹੋਈ ਕਿ ਜਦੋਂ ਆਪਣੀ ਛੋਟੀ ਜਿਹੀ ਬੇਟੀ ਇੱਕ ਆਪਣੀ ਇਸ ਪਾਠ ਦੇ ਵਿੱਚ ਜੁੜ ਕੇ ਉਹਨੇ ਸੁਖਮਨੀ ਸਾਹਿਬ ਦੇ ਪਾਠ ਨੂੰ ਸਿੱਖਿਆ ਔਰ ਨਾਲ ਆਪਣੇ ਸਹਿਯੋਗ ਦਿੱਤਾ। ਬੱਚਿਆਂ ਦਾ ਹੌਸਲਾ ਵੀ ਵਧਾਉਣਾ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਇਹਨਾਂ ਬੱਚਿਆਂ ਦਾ ਹੌਸਲਾ ਵਧਾਈਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬੱਚੇ ਇਸ ਮਾਰਗ ਦੇ ਉੱਪਰ ਤੁਰਨ। ਜਿਵੇਂ ਕਿ ਆਪਣੀ ਬੀਬੀ ਖੁਸ਼ਪ੍ਰੀਤ ਪੁੱਤਰੀ ਸਰਦਾਰ ਅਵਤਾਰ ਸਿੰਘ ਦੀ, ਉਹ ਆਪਣੇ ਨਾਲ ਪਿਛਲੇ ਮੇਰੇ ਖਿਆਲ ਦੋ ਮਹੀਨੇ ਹੋ ਗਏ ਨੇ ਜੁੜੀ ਨੂੰ, ਤੇ ਉਹਦਾ ਵੀ ਆਪਾਂ ਸਨਮਾਨ ਕਰਨਾ ਹੈ। ਦੂਸਰਾ ਆਪਣਾ ਬੇਟਾ ਬਲਕਰਨ ਸਿੰਘ ਨੀਟੂ, ਜਿਹੜੇ ਕਿ ਆਪਾਂ ਦੇਖਦੇ ਹਾਂ ਕਿ ਹਰ ਐਤਵਾਰ ਨੂੰ ਲਾਈਵ ਕਰਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਆਪਣੇ ਸੁਖਮਨੀ ਸਾਹਿਬ ਦੇ ਪਾਠਾਂ ਦੀਆਂ ਜਿਹੜੀਆਂ ਆਵਾਜ਼ਾਂ ਨੇ ਉਹ ਪਹੁੰਚ ਰਹੀਆਂ ਨੇ, ਉਹਨਾਂ ਦਾ ਵੀ ਸਨਮਾਨ ਕਰਨਾ। ਜੇ ਆਪਾਂ ਹੌਸਲਾ ਵਧਾਵਾਂਗੇ ਤਾਂ ਜਾ ਕੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੌਜਵਾਨਾਂ ਨੂੰ ਅੱਗੇ ਲਿਆ ਸਕਦੇ ਹਾਂ। ਕੋਸ਼ਿਸ਼ ਆਪਣੀ ਸਾਰਿਆਂ ਦੀ ਇਹੀ ਹੈ ਕਿ ਆਪਾਂ ਇਹਨਾਂ ਨੌਜਵਾਨਾਂ ਜੋ ਚੰਗਾ ਕੰਮ ਕਰਦੇ ਨੇ, ਚੰਗਾ ਉਪਰਾਲਾ ਕਰਦੇ ਨੇ, ਉਹਨਾਂ ਨੂੰ ਆਪਾਂ ਅੱਗੇ ਲੈ ਕੇ ਜ਼ਰੂਰ ਆਈਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬੱਚੇ ਇਹਨਾਂ ਮਾਰਗਾਂ ਦੇ ਉੱਪਰ ਚੱਲ ਕੇ, ਕਿਉਂਕਿ ਇਲੈਕਟ੍ਰੋਨਿਕ ਮੀਡੀਆ ਦਾ ਜ਼ਮਾਨਾ ਹੈ ਹੁਣ, ਇਸ ਮੀਡੀਆ ਦੇ ਨਾਲ ਜੁੜਨਾ, ਜੁੜਨ ਦੇ ਨਾਲ ਸਾਡੀ ਆਵਾਜ਼ ਦੂਰ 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 ਤੱਕ ਜਾਂਦੀ ਹੈ। ਬੇਸ਼ੱਕ ਇੱਥੇ ਆਪਾਂ ਥੋੜ੍ਹੇ ਹੋਵਾਂਗੇ, ਪਰ ਇਹ ਜਿਹੜੀ ਆਵਾਜ਼ ਸਾਡੀ ਦੂਰ ਤੱਕ ਜਾਵੇਗੀ, ਸਾਡੇ ਵਿਦੇਸ਼ਾਂ ਦੇ ਵਿੱਚ ਬੱਚੇ ਆਪਾਂ ਦੇਖ ਰਹੇ ਹਾਂ ਕਿ ਘਰ ਘਰ ਦੇ ਦੋ ਦੋ ਤਿੰਨ ਤਿੰਨ ਇੱਕ ਇੱਕ ਬੱਚਾ ਸਾਰੇ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਨੇ, ਉਹ ਇੱਦਾਂ ਪਿੰਡ ਦੇ ਨਾਲ ਜੁੜ ਸਕਦੇ ਨੇ। ਉਹ ਇਹੀ ਇੱਕ ਜ਼ਰੀਆ ਹੈ ਇਲੈਕਟ੍ਰੋਨਿਕ ਮੀਡੀਆ ਦਾ, ਇੰਟਰਨੈਟ ਦੇ ਰਾਹੀਂ ਆਪਣੇ ਪਿੰਡ ਦੇ ਨਾਲ ਜੁੜੇ ਰਹਿਣਗੇ। ਬਹੁਤ ਵੱਡਾ ਉਪਰਾਲਾ ਸਰਦਾਰ ਬਲਕਰਨ ਸਿੰਘ ਦਾ। ਹੁਣ ਮੈਂ ਬੇਨਤੀ ਕਰਾਂਗਾ ਕਿ ਬਾਹਰੋਂ ਸਰਦਾਰ ਗੁਰਿੰਦਰ ਸਿੰਘ ਹੋਰੀ ਅੰਦਰ ਆ ਜਾਣ, ਸੁਖਮਨੀ ਸਾਹਿਬ ਵਾਲੇ ਜਿੰਨੇ ਵੀ ਆਪ ਬੈਠੇ ਹੋ, ਤੇ ਆਪਾਂ ਇਹ ਬੱਚੇ ਦਾ ਔਰ ਬੱਚੀ ਦਾ ਸਨਮਾਨ ਕਰਨਾ ਹੈ। ਆਪਾਂ ਮੋਮੈਂਟੋ ਦੇ ਕੇ ਇਹਨਾਂ ਬੱਚਿਆਂ ਨੂੰ ਸਨਮਾਨਿਤ ਕਰਨਾ ਹੈ ਤਾਂ ਕਿ ਇਹਨਾਂ ਦਾ ਵੀ ਹੋਰ ਹੌਸਲਾ ਵਧੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਆਵਾਜ਼ ਨੂੰ ਹੋਰ ਵੀ ਵਿਦੇਸ਼ਾਂ ਤੱਕ ਪਹੁੰਚਾਉਣ, ਤਾਂ ਕਿ ਸਾਡੇ ਜਿਹੜੇ ਬਾਹਰ ਵਿਦੇਸ਼ ਵਿਦੇਸ਼ ਦੇ ਵਿੱਚ ਬੱਚੇ ਬੈਠੇ ਨੇ ਉਹ ਸਾਡੇ ਨਾਲ ਜੁੜ ਸਕਣ। ਬਾਹਰੋਂ ਸਰਦਾਰ ਗੁਰਿੰਦਰ ਸਿੰਘ ਹੋਰੀ ਸਾਰਿਆਂ ਨੂੰ ਬੇਨਤੀ ਹੈ, ਆਪਣੀਆਂ ਗੱਲਾਂ ਨੂੰ ਛੱਡ ਕੇ, ਮੇਰੇ ਖਿਆਲ 'ਚ ਸੁਣ ਹੀ ਨਹੀਂ ਰਹੇ ਹੋ, ਆਪਣੀਆਂ ਗੱਲਾਂ ਨੂੰ ਛੱਡ ਕੇ ਅੰਦਰ ਆ ਜਾਓ।
ਚਾਹ ਪਾਈ।
ਨਹੀਂ ਸੁਣ ਨਹੀਂ ਰਹੇ ਤੁਸੀਂ,
ਨਹੀਂ ਸੁਣ ਨਹੀਂ, ਚਾਹ ਪਾਈ ਜਾਂਦੇ, ਚਾਹ ਛੱਡ ਕੇ ਆਇਆ। ਹੁਣ ਮਗਰੋਂ ਜਾਣ ਸਾਰ ਭਾਲ ਦੇ ਕੱਪ ਆ ਜੀ।
ਕੋਈ ਨਹੀਂ, ਕੋਈ ਨਹੀਂ, ਆ ਜਾਓ ਭੈਣੋ, ਬੱਚਿਓ।
ਬੱਚੀ ਇੱਧਰ ਆ ਜਾਓ।
ਬੋਲੇ ਸੋ ਨਿਹਾਲ।
ਬਾਈ ਅੱਜ ਹੁਣ ਤਾਂ ਕਰ ਲਾਉਂਦੇ ਭਾਈ। ਅੱਜ ਇੱਥੇ ਭਾਈ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੇ ਐਤਵਾਰ ਨੂੰ ਬਾਰੀ ਭਾਈ ਗੁਰਿੰਦਰ ਸਿੰਘ ਜੀ, ਇਹਨਾਂ ਦੇ ਪਰਿਵਾਰ ਵੱਲੋਂ ਦੇਗ ਸਜਾਈ ਜਾਏਗੀ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।